ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਨੇਰ ਦੇ ਵਿੱਚ, ਸਨੇਰ ਪਿੰਡ ਦੇ ਵਿੱਚ ਆ ਤੇ ਬਾਈ ਟੇਕ ਸਿੰਘ ਦੇ ਇਸ ਟਾਈਮ ਮੈਂ ਘਰ ਦੇ ਵਿੱਚ ਮੌਜੂਦ ਆ। ਮਿੱਤਰੋ, ਇਸ ਵਕਤ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਪੂਰਾ ਟੌਪ ਦੇ ਕਲਾਸ ਦੇ ਉੱਤੇ ਆ। ਤੇ ਜਿਹੜਾ ਤੁਸੀਂ ਸਾਹਮਣੇ ਮਾਲੀ ਦੇਖ ਰਹੇ ਆ ਨਾ ਮਿੱਤਰੋ, ਇਹ ਵਿਕਾਊ ਵੀ ਹੈਗਾ ਤੇ ਇਹਦੀ ਕਰੋਸਿੰਗ ਵੀ ਉਪਲਬਧ ਹੈਗੀ ਆ। ਕਹਿਣ ਤੋਂ ਭਾਵ ਇਹ ਆ ਵੀ ਜੇ ਵਿਕ ਗਿਆ ਫਿਰ ਤਾਂ ਗੱਲ ਵੱਖਰੀ ਆ। ਵੈਸੇ ਜੇ ਕਿਸੇ ਭਰਾ ਨੇ ਚੰਗੇ, ਆਪਾਂ ਨੂੰ ਹੁੰਦਾ ਵੀ ਕਈ ਵਾਰੀ ਮੈਂਹ ਟੀਕੇ ਤੇ ਨਹੀਂ ਰਹਿੰਦੀ ਤੇ ਆਪਾਂ ਜਿਹੜਾ ਚੰਗਾ ਮਾਲੀ ਆਪਾਂ ਨੂੰ ਨੇੜੇ ਤੇੜੇ ਆਪਦੇ ਨਹੀਂ ਪਤਾ ਹੁੰਦਾ ਤੇ ਫਿਰ ਆਪਾਂ ਚੱਕਰਾਂ 'ਚ ਪਏ ਹੁੰਨੇ ਆ, ਤੇ ਉਹ ਚੱਕਰ ਨਹੀਂ ਤੁਹਾਡੇ ਪੈਣ ਦਿੰਦਾ। ਹੁਣ ਬਾਈਆਂ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਲਾਉਂਗਾ, ਤੁਸੀਂ ਕਨਫਰਮ ਕਾਲ ਕਰਕੇ ਬਾਈਆਂ ਨਾਲ ਰਾਬਤਾ ਕਾਇਮ ਕਰਕੇ ਆਪਦੀ ਮੈਂਹ ਲਿਆ ਸਕਦੇ ਹੋ ਜਦੋਂ ਮਰਜ਼ੀ ਕਰੋਸਿੰਗ ਦੇ ਲਈ। ਇਹ ਜਿਹੜਾ ਮਾਲੀ ਆ ਮਿੱਤਰੋ, ਕਿੰਨੀ ਉਮਰ ਹੋਊਗੀ ਵੱਡੇ ਬਾਈ ਇਹਦੀ?
ਇਹ ਮੈਂ 3.5 ਸਾਲ।
3.5 ਸਾਲ ਦਾ, ਠੀਕ ਆ ਬਾਈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਦੱਸਿਆ ਸੀ?
17।
17 ਕਿਲੋ ਇਹਦੀ ਮਾਂ।
ਜਗਜੀਤ ਨੇ ਲੈ, ਜਗਜੀਤ ਤੋਂ ਪੁੱਛ ਲਿਓ, ਵੀਡੀਓ ਪਈ ਵੀ।
ਠੀਕ ਆ ਵੀਰੇ। ਤੇ ਇਹਦੀ ਮਾਂ ਦਾ ਪਹਿਲੇ ਸੂਏ ਦਾ 17 ਕਿਲੋ ਸੀ?
ਹਾਂ।
ਠੀਕ ਆ ਬਾਈ। ਤੇ ਇਹ ਆਪ ਕਿਹੜੇ ਸੀਮਨ ਦਾ ਦੱਸਿਆ?
ਇਹ ਬੌਮਨ ਹਿਸਾਰ ਵਾਲੇ।
ਬੌਮਨ ਹਿਸਾਰ ਵਾਲੇ ਦਾ।
ਇਹ ਮੇਰੇ ਆਧਾਰ ਕਾਰਡ ਤੇ ਵੀ ਚੜਾਇਆ ਉਹ ਮਾਲਕ ਨੇ।
ਅੱਛਾ, ਇਹ ਤੁਹਾਡੇ ਆਧਾਰ ਕਾਰਡ ਤੇ ਵੀ ਚੜਾਇਆ ਹੋਇਆ।
ਚੜਾਇਆ।
ਠੀਕ ਆ, ਠੀਕ ਆ ਵੀਰੇ। ਤੇ ਬਾਈ ਫਿਰ ਹੁਣ ਇਹ ਵਿੱਚ ਵੀ ਵੇਚ ਵੀ ਦੇਣਾ ਆਪਾਂ?
ਹਾਂ ਵੀ।
ਠੀਕ ਆ ਬਾਈ, ਠੀਕ ਆ। ਤੇ ਲੈ ਵੀ ਮਿੱਤਰੋ, ਬਾਈ ਹੁਣਿਆਂ ਨੇ ਮੈਕ ਨਹੀਂ ਮੈਂ ਲਾਇਆ ਕਿਉਂਕਿ ਬਾਈ ਹੁਣਿਆਂ ਦੇ ਵੀ ਅਸੀਂ ਨਹੀਂ ਆਉਣਾ ਵੀਡੀਓ ਦੇ ਵਿੱਚ, ਤੇ ਮੈਂ ਤੁਹਾਨੂੰ ਵੈਸੇ ਜਿਹੜੀ ਮੂੰਹ ਜ਼ਬਾਨੀ ਜਾਣਕਾਰੀ ਆਪ ਹੀ ਦੇ ਰਿਹਾ। 3.5 ਸਾਲ ਦੀ ਇਹਦੀ ਉਮਰ ਆ ਮਿੱਤਰੋ। ਬੌਵਨ ਸਾਨ ਜਿਹੜਾ ਹਿਸਾਰ ਵਾਲਾ ਸੀਮਨ ਆ, ਉਸ ਸੀਮਨ ਦਾ ਇਹ ਬੱਚਾ ਵਾ ਕਰਮਾਂ ਵਾਲਾ। ਬਰੀਕੀ ਬਰੂਕੀ ਸਾਰੀ ਚੰਗੀ ਆ ਮਾਲੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਜਿਹੜਾ ਇਹਦੇ ਅੰਗ ਪੈਰ ਆ, ਸਿੰਗਾਂ ਦਾ ਡਿਜ਼ਾਈਨ ਬਹੁਤ ਚੰਗਾ ਯਾਰ, ਨਿੱਕਾ ਨਿੱਕਾ ਸਿੰਗ, ਪਿੱਠ ਪੂੜਾ ਥੱਲੋਂ ਬਹੁਤ ਚੰਗਾ ਮਾਲੀ, ਕਿਉਂਕਿ ਥੱਲੇ ਤੋਂ ਮਾਲੀ ਦਾ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜੇ ਪਾਣੀ ਦੇ ਵਿੱਚ ਤਾਰੀਆਂ ਲਾਉਂਦਾ ਕਰਮਾਂ ਵਾਲਾ। ਤੇ ਇਹ ਅਗਵਾਈ ਭਰੀ ਜਾਂਦਾ ਵਾ ਕਰਮਾਂ ਵਾਲਾ ਵੀ ਵਾਕਿਆ ਹੀ ਕਿਸੇ ਚੰਗੇ ਘਰਾਣੇ ਦਾ, ਕਿਸੇ ਚੰਗੇ ਟਿਕਾਣੇ ਦਾ ਮਾਲੀ ਆ। ਵੇਖ ਸਕਦੇ ਹੋ ਤੁਸੀਂ ਆਪ ਵੀ ਮਿੱਤਰੋ, ਕਿਆ ਬਾਤ ਚੀਜ਼ ਆ। ਜੇ ਕਰੋਸਿੰਗ ਵੀ ਕਰਾ ਲਈ ਨਾ ਤੁਸੀਂ ਮਿੱਤਰੋ, ਤੇ ਇਹਦੇ ਬੱਚੇ ਆ ਜਿਹੜੇ ਉਹ ਚੰਗੀ ਕੀਮਤ ਤੇ ਵਿਕਣਗੇ, ਕਿਉਂਕਿ ਬਿਊਟੀ ਬਹੁਤ ਆ ਮਾਲੀ ਦੇ ਵਿੱਚ। ਜਦੋਂ ਪਿਓ ਦੇ ਵਿੱਚ ਬਿਊਟੀ ਚੰਗੀ ਹੈ ਤਾਂ ਫਿਰ ਬੱਚਿਆਂ ਦੇ ਵਿੱਚ ਬਿਊਟੀ ਆਉਣੀ ਲਾਜ਼ਮੀ ਹੋ ਜਾਂਦੀ ਹੁੰਦੀ ਆ। ਦੇਖ ਸਕਦੇ ਹੋ ਤੁਸੀਂ ਪੂਰਾ 3.5 ਸਾਲ ਦੀ ਉਮਰ ਦੇ ਵਿੱਚ ਕੱਦ ਆ ਜਿਹੜਾ, ਸਿੰਗ ਆ ਜਿਹੜਾ, ਉਹ ਕਰਮਾਂ ਵਾਲੇ ਨੂੰ ਕੋਈ ਇਹ ਨਹੀਂ ਗੱਲ ਕਹਿ ਸਕਦਾ ਮਾੜਾ ਨਹੀਂ ਆ ਕੇ ਕਹਿ ਸਕਦਾ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ, ਜੇ ਕਿਸੇ ਨੂੰ ਚਾਹੀਦਾ ਹੋਇਆ ਗੱਲਬਾਤ ਕਰ ਲਿਓ। ਮਹੀਆਂ ਦੇ ਵਿੱਚ ਰੱਖਣ ਦੇ ਲਈ, ਜੇ ਫਾਰਮ ਦੇ ਵਿੱਚ ਰੱਖਣ ਦੇ ਲਈ ਚਾਹੀਦਾ ਤਾਂ ਫਿਰ ਮੇਰੇ ਹਿਸਾਬ ਨਾਲ ਇਹ ਤੋਂ ਚੰਗਾ ਮਾਲੀ ਛੇਤੀ ਨਹੀਂ ਮੱਥੇ ਲੱਗਣਾ। ਅਗਲੀ ਕਾਰਵਾਈ ਤੁਸੀਂ ਕਰਨੀ ਹੈ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਵੀਰੇ ਨੰਬਰ ਦੱਸੀ ਭਰਾ ਜੀ।
77101।
77101।
43351।
43351। 77101।
1। 43351।
43351, 77101 43351, 77101 43351 ਬਾਈ ਦਾ ਫੋਨ ਨੰਬਰ। ਪਿੰਡ ਸਨੇਰਾ, ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ, ਸ਼ੁਕਰੀਆ।